ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਕਮਲਜੀਤ ਸਿੰਘ ਜੀ, ਤੁਹਾਡੇ ਪਰਿਵਾਰ ਦੇ ਵਿੱਚ ਕੌਣ-ਕੌਣ ਨੇ ਤੇ ਸਾਰੇ ਤੁਸੀਂ ਗੁਰਸਿੱਖ ਹੋ, ਇਹਦੇ ਬਾਰੇ ਥੋੜ੍ਹੀ ਜਿਹੀ ਚਾਨਣਾ ਪਾਇਓ।
ਅਸੀਂ ਪਰਿਵਾਰ ਦੇ ਵਿੱਚ, ਵੈਸੇ ਤਾਂ ਪਰਿਵਾਰ ਸਾਡਾ ਸਾਰਾ ਤਾਂ ਬਹੁਤ ਵੱਡਾ ਹੈ ਜੀ ਤੇ ਸਾਰੇ ਅਸੀਂ ਇਕੱਠੇ ਹੀ ਹਾਂ। ਖਾਣਾ ਸਾਡਾ ਅਲੱਗ-ਅਲੱਗ ਹੈ, ਜ਼ਮੀਨ ਦੀ ਜੋ ਵਾਹੀ ਕਰਦੇ ਹਾਂ ਉਹ ਸਾਰੀ ਇਕੱਠੀ ਹੈ ਜੀ। ਅਸੀਂ ਆਪਦੇ ਪਰਿਵਾਰ ਦੇ ਵਿੱਚ ਮੇਰਾ ਇੱਕ ਮੇਰਾ ਬ੍ਰਦਰ ਹੈ ਛੋਟਾ ਜੀ, ਤਾਂ ਉਹਦੇ ਇੱਕ ਬੇਟਾ ਹੈ ਜੀ। ਇੱਕ ਸਾਡੀ ਮਾਤਾ ਜੀ ਐਕਸਪਾਇਰ ਹੋ ਗਈ, ਡੈਡੀ ਜੀ ਹੈਗੇ ਆ ਜੀ। ਤੇ ਅਸੀਂ ਆਪਦੇ ਪਰਿਵਾਰ ਦੇ ਵਿੱਚ ਚਾਰ ਜੀ ਹਾਂ ਜੀ। ਇੱਕ ਮੇਰੀ ਬੇਟੀ ਹੈ ਤੇ ਇੱਕ ਮੇਰਾ ਬੇਟਾ ਹੈ ਗਗਨਜੀਤ ਸਿੰਘ, ਬੇਟੀ ਹੈ ਲਵਪਿੰਦਰ ਕੌਰ, ਜਿਨ੍ਹਾਂ ਦੀ ਮੈਰਿਜ ਅੱਜ ਤੋਂ 3.5 ਸਾਲ ਪਹਿਲਾਂ ਹੋਈ ਸੀ ਜੀ। ਉਹ ਹਰਿਆਣੇ ਫਤਿਹਾਬਾਦ ਹੈ ਤੇ ਬੇਟਾ BSc agriculture ਕਰਕੇ ਉਹਨਾਂ ਨੂੰ ਕੈਨੇਡਾ ਸ਼ਿਫਟ ਕਰਿਆ ਜੀ। ਵਾਹਿਗੁਰੂ ਦੀ ਕਿਰਪਾ ਨਾਲ, ਵਾਹਿਗੁਰੂ ਨੇ ਕਿਰਪਾ ਕੀਤੀ ਤੇ 14 ਅਗਸਤ ਨੂੰ ਪਿਛਲੇ ਉਹਨਾਂ ਨੂੰ ਕੈਨੇਡਾ ਭੇਜਿਆ ਜੀ। ਤੇ ਅਸੀਂ ਤਕਰੀਬਨ 12 ਕੁ ਸਾਲਾਂ ਤੋਂ ਅੰਮ੍ਰਿਤ ਸੰਚਾਰ ਕੀਤਾ ਜੀ, ਗੁਰੂ ਦੇ ਨਾਲ ਜੁੜੇ ਹੋਏ ਹਾਂ। ਬੇਟਾ ਵੀ ਬੇਟੀ ਵੀ ਅੰਮ੍ਰਿਤ ਸੰਚਾਰ ਉਹਨਾਂ ਨੇ ਨਹੀਂ ਕਰਿਆ, ਲੇਕਿਨ ਬਾਣੀ ਹਰ ਰੋਜ਼ ਪੜ੍ਹੀ ਦੀ ਹੈ ਜੀ, ਬਾਣੀ ਦੇ ਨਾਲ ਹੀ ਅਟੈਚ ਹੈ ਤੇ ਵਾਹਿਗੁਰੂ ਕਿਰਪਾ ਕਰਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।